ਮੇਰਾ ਸਸਰਾਲੀ ਕਲੋਨੀ ਪਿੰਡ ਹੈ ਜੀ।
ਜੀ।
ਅੰਗਰੇਜ਼ ਸਿੰਘ ਮੇਰਾ ਨਾਮ ਹੈ ਜੀ।
ਜੀ ਸਰ, ਇੱਥੇ ਕੀ ਸਥਿਤੀ ਆ? ਪਿੱਛੇ ਖੇਤਾਂ ਦੇ ਵਿੱਚ ਪਾਣੀ ਪੂਣੀ ਜਿਹਾ ਭਰਿਆ।
ਸਥਿਤੀ ਦਾ ਇਹ ਹੈ ਜੀ, ਇਹ ਖੇਤ ਅਸਲ ਨੀਵਾਂ ਸੀ, ਇਹ ਤੋਂ ਪਹਿਲਾਂ ਰੇਤਾ ਚੱਕ ਹੋਇਆ ਵਾ ਇਹ ਪੰਜ ਛੇ ਫੁੱਟ ਮਤਲਬ ਨੀਵਾਂ ਵਾ, ਤਾਂ ਪਾਣੀ ਗਿਆ ਵਾ।
ਜੀ।
ਜਿਹੜਾ ਬੰਨ ਸੀ, ਬੰਨ ਦਾ ਮਤਲਬ ਪਾੜ ਪੂਰਾ ਪਿਆ ਵਾ ਸਾਰਾ। ਗਾਹਾਂ ਦੇਖਿਆ, ਵੀਡੀਓ ਬਣਾ ਕੇ ਲੈ ਕੇ ਆਏ ਆ। ਮਤਲਬ ਬੰਨ ਸਾਰਾ ਟੁੱਟ ਗਿਆ ਸਾਰਾ ਹੀ, ਜ਼ਮੀਨ ਦੇ ਮਤਲਬ ਬਰਾਬਰ ਪਾਣੀ ਚੱਲ ਰਿਹਾ ਵਾ। ਜੇ ਪਾਣੀ ਵੱਧਦਾ, ਪੰਜ ਛੇ ਫੁੱਟ ਪਾਣੀ ਵੱਧਦਾ ਵਾ, ਤਾਂ ਕੋਈ ਸਾਡੇ ਪਿੰਡ 'ਚ ਪਾਣੀ ਵੜੂਗਾ, ਉਦਾਂ ਨਹੀਂ ਦਾ ਕੋਈ ਇਹੋ ਜਿਹਾ ਮਾਹੌਲ ਨਹੀਂ। ਵੈਸੇ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਆਰਜੀ ਬੰਨ ਮਤਲਬ ਲਵਾ ਰਹੇ, ਨਾਲ ਪੱਥਰ ਲਵਾ ਰਹੇ ਆ, ਬੋਰੇ ਲਵਾ ਰਹੇ ਆ ਤੇ ਮਸ਼ੀਨਾਂ ਲੱਗੀਆਂ ਹੋਈਆਂ ਵਾ, ਤੇ ਇਹੋ ਜਿਹਾ ਕੋਈ ਮਾਹੌਲ ਖਰਾਬ ਨਹੀਂ ਹੈਗਾ, ਵਧੀਆ ਮਾਹੌਲ ਆ। ਬਾਕੀ ਡਰਨ ਦੀ ਕੋਈ ਲੋੜ ਨਹੀਂ। ਬਾਕੀ ਮੈਂ ਤਾਂ ਇਹੀ ਅਪੀਲ ਕਰਦਾ ਵਾਂ ਲੁਧਿਆਣਾ ਵਾਸੀਆਂ ਨੂੰ, ਜਿੰਨੇ ਵੀ ਹਲਕਾ ਸਾਹਨੇਵਾਲ ਦੇ ਨਾਲ ਨਾਲ ਪਿੰਡ ਨੇ, ਜਿਨ੍ਹਾਂ ਦੇ ਕੋਲ ਮਿੱਟੀ ਪਈ ਆ ਜਾਂ ਕੋਈ ਮਸ਼ੀਨਾਂ ਵਾ ਜਾਂ ਕੋਈ ਚੀਜ਼ ਆ, ਬਾਈ ਜੀ ਇੱਥੇ ਬੋਰੇ ਲੈ ਕੇ ਆਉਣ ਦੀ ਲੋੜ ਨਹੀਂ, ਬੋਰੇ ਮਿੱਟੀ ਦੇ ਭਰ ਕੇ ਲੈ ਕੇ ਆਓ, ਆਪਾਂ ਨੂੰ ਉਹ ਲਾਉਣ ਦੀ ਲੋੜ ਆ। ਇੱਥੇ ਤਾਂ ਮੈਂ ਇਹ ਦੇਖਿਆ ਵਾ, ਆਸੀ ਦਾ ਜਿੰਦਰ ਤੋਂ ਕੰਮ ਹੋ ਰਿਹਾ ਵਾ, ਦਈ ਦਿਨ ਰਾਤ ਇੱਥੇ ਰਹਿੰਦੇ ਆ। ਇੱਥੇ ਕੰਮ ਕਰਨ ਵਾਲੇ ਘੱਟ ਆ, ਠੀਕ ਆ ਜੀ, ਤੇ ਰੌਲਾ ਪਾਉਣ ਵਾਲੇ ਵੱਧ ਆ। ਇੱਥੇ ਕੋਈ ਲੱਗਦਾ ਨਹੀਂ ਹੈਗਾ, ਕੰਮ ਰੋਕਣ ਵਾਲੇ ਵੱਧ ਆਉਂਦੇ ਆ। ਅਸੀਂ ਤਾਂ ਅਪੀਲ ਇਹ ਕਰਨਾ ਵਾ, ਜਿਹਨਾਂ ਕੰਮ ਕਰਨਾ ਮੇਰਾ ਵੀਰ ਇੱਥੇ ਉਹੀ ਆਣ, ਜਿਹਨਾਂ ਪ੍ਰੋਪਰ ਕੰਡਾ ਕਰਨਾ ਵਾ ਉਹ ਇੱਥੇ ਨਾ ਆਉਣ। ਸਾਡੇ ਸਰਪੰਚ ਸਾਹਿਬ ਸੁਰਿੰਦਰ ਸਿੰਘ, ਕਰਮ ਸਿੰਘ ਸਰਪੰਚ ਮੇਰੇ ਵੀਰਾ ਜੀ, ਮਤਲਬ ਬਹੁਤ ਸਾਥ ਦੇ ਰਹੇ ਨੇ, ਰਾਤ ਦਿਨ ਇੱਥੇ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਵੱਧ ਤੋਂ ਵੱਧ ਸਾਥ ਦਿਓ, ਇਹੀ ਸਾਡੀ ਬੇਨਤੀ ਹੈ ਜੀ ਬਸ।
ਸਰ, ਕੀ ਸਥਿਤੀ ਹੈ ਇੱਥੇ?
ਅਹ ਜੀ ਅਸੀਂ ਸਸਰਾਲੀ ਬੰਨ੍ਹ ਤੇ ਖੜੇ ਹਾਂ। ਕੱਲ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀਗਾ, ਵਾਟਰ ਲੈਵਲ ਕਾਫੀ ਡਾਊਨ ਹੈ ਤੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਸਾਰਾ ਸਿਵਲ ਪ੍ਰਸ਼ਾਸਨ ਤੇ ਆਪਣੀ ਪਬਲਿਕ ਲੋਕਲ ਜਿਹੜੀ ਹੈਗੀ ਹੈ ਲੱਗੇ ਹੋਏ ਆ ਰਾਹਤ ਕਾਰਜਾਂ ਤੇ।
ਜੀ। ਸਰ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਕੁਝ ਜਗ੍ਹਾ ਤੇ ਪਾਣੀ ਜਿਹੜਾ ਮਾਰ ਕਰ ਰਿਹਾ ਹੈ, ਆ ਪਿੱਛੇ ਵੀ ਦੇਖਿਆ ਜਾ ਰਿਹਾ ਇੱਕ ਬੰਨ ਲਗਾਇਆ ਗਿਆ ਆਰਜੀ ਤੌਰ ਤੇ, ਜਿਹੜਾ ਕਿਹਾ ਜਾ ਸਕਦਾ ਹੈ ਕਿ ਅੱਗੇ ਜਿਹੜਾ ਤਿਆਰ ਕੀਤਾ ਗਿਆ।
ਅਹ ਬੰਨ ਦੇ ਨਾਲ ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ, ਉਧਰ ਪਾਣੀ ਜ਼ਰੂਰ ਵੜਿਆ। ਉਹਦੇ ਅੱਗੇ ਅਸੀਂ ਆਰਜੀ ਮਤਲਬ ਲੋਕਾਂ ਨੇ ਤੇ ਮਿਲਟਰੀ ਨੇ ਨਾਲ ਮਿਲ ਕੇ ਆਰਜੀ ਬੰਨ ਲਾਇਆ ਹੈ ਤੇ ਉੱਥੇ ਤੱਕ ਹਾਲੇ ਤੱਕ ਸੇਫ ਹੈ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਵਾਟਰ ਲੈਵਲ ਡਾਊਨ ਹੈ ਕਾਫੀ।
ਅੱਛਾ ਸਰ, ਲੋਕਾਂ ਨੂੰ ਕੀ ਅਪੀਲ ਹੈ?
ਸ਼ਾਂਤੀ ਬਣਾਈ ਰੱਖਣ, ਪਬਲਿਕ ਨੂੰ ਤੇ ਪੁਲਿਸ ਨੂੰ, ਮਿਲਟਰੀ ਨੂੰ ਆਪਣਾ ਕੰਮ ਕਰਨ ਦੇਣ ਤੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਵੀ ਸਿਵਲ ਪ੍ਰਸ਼ਾਸਨ ਵੱਲੋਂ ਪ੍ਰੀਕੋਸ਼ਨਰੀ ਉਹ ਆਉਂਦੇ ਨੇ, ਉਹਨਾਂ ਨੂੰ ਫੋਲੋ ਕਰਨ।
ਜੀ। ਤਾਂ ਸਰ, ਕਿਹਾ ਜਾ ਸਕਦਾ ਪਾਣੀ ਦਾ ਪੱਧਰ ਵਧਿਆ ਬਾਰਿਸ਼ ਕਰਕੇ?
ਹਾਂਜੀ, ਅੱਜ ਰਾਤ ਤੋਂ ਹੀ ਕਾਫੀ ਹਲਕੀ ਹਲਕੀ ਜੀ ਬਾਰਿਸ਼ ਹੋ ਰਹੀ ਹੈ। ਉਹਦੇ ਕਰਕੇ ਦੇਖੋ ਪਿੱਛੇ ਇਸ ਬਾਰਿਸ਼ ਦਾ ਇੰਨਾ ਫਰਕ ਨਹੀਂ ਪੈ ਰਿਹਾ, ਪਿੱਛੇ ਵਾਲੀ ਬਾਰਿਸ਼ ਦਾ ਜ਼ਿਆਦਾ ਫਰਕ ਪੈ ਰਿਹਾ।
ਠੀਕ ਹੈ।
ਮੇਰਾ ਸਸਰਾਲੀ ਕਲੋਨੀ ਪਿੰਡ ਆ ਜੀ।
ਜੀ।
ਅੰਗਰੇਜ਼ ਸਿੰਘ ਮੇਰਾ ਨਾਮ ਆ ਜੀ।
ਜੀ ਸਰ, ਇੱਥੇ ਕੀ ਸਥਿਤੀ ਆ? ਪਿੱਛੇ ਖੇਤਾਂ ਦੇ ਵਿੱਚ ਪਾਣੀ ਪੂਣੀ ਜਿਹਾ ਭਰਿਆ।
ਸਥਿਤੀ ਦਾ ਇਹ ਆ ਜੀ, ਇਹ ਖੇਤ ਅਸਲ ਨੀਵਾਂ ਸੀ, ਇਹ ਤੋਂ ਪਹਿਲਾਂ ਰੇਤਾ ਚੱਕ ਹੋਇਆ ਵਾ।
ਜੀ।
ਇਹ ਪੰਜ ਛੇ ਫੁੱਟ ਮਤਲਬ ਨੀਵਾਂ ਵਾ, ਤਾਂ ਪਾਣੀ ਗਿਆ ਵਾ। ਜਿਹੜਾ ਬੰਨ ਸੀ, ਬੰਨ ਦਾ ਮਤਲਬ ਪਾੜ ਪੂਰਾ ਪਿਆ ਵਾ ਸਾਰਾ। ਗਾਹਾਂ ਦੇਖਿਆ, ਵੀਡੀਓ ਬਣਾ ਕੇ ਲੈ ਕੇ ਆਏ ਆ। ਮਤਲਬ ਬੰਨ ਸਾਰਾ ਅ, ਟੁੱਟ ਗਿਆ ਸਾਰਾ ਹੀ, ਜ਼ਮੀਨ ਦੇ ਮਤਲਬ ਬਰਾਬਰ ਪਾਣੀ ਚੱਲ ਰਿਹਾ ਵਾ। ਜੇ ਪਾਣੀ ਵੱਧਦਾ, ਪੰਜ ਛੇ ਫੁੱਟ ਪਾਣੀ ਵੱਧਦਾ ਵਾ, ਤਾਂ ਕੋਈ ਸਾਡੇ ਪਿੰਡ 'ਚ ਪਾਣੀ ਵੜੂਗਾ, ਉਦਾਂ ਨਹੀਂ ਦਾ ਕੋਈ ਇਹੋ ਜਿਹਾ ਮਾਹੌਲ ਨਹੀਂ। ਵੈਸੇ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਆਰਜੀ ਬੰਨ ਮਤਲਬ ਲਵਾ ਰਹੇ ਹਾਂ, ਨਾਲ ਪੱਥਰ ਲਵਾ ਰਹੇ ਹਾਂ, ਬੋਰੇ ਲਵਾ ਰਹੇ ਹਾਂ ਤੇ ਮਸ਼ੀਨਾਂ ਲੱਗੀਆਂ ਹੋਈਆਂ ਵਾ, ਤੇ ਇਹੋ ਜਿਹਾ ਕੋਈ ਮਾਹੌਲ ਖਰਾਬ ਨਹੀਂ ਹੈਗਾ, ਵਧੀਆ ਮਾਹੌਲ ਆ। ਬਾਕੀ ਡਰਨ ਦੀ ਕੋਈ ਲੋੜ ਨਹੀਂ। ਬਾਕੀ ਮੈਂ ਤਾਂ ਇਹੀ ਅਪੀਲ ਕਰਦਾ ਵਾਂ ਲੁਧਿਆਣਾ ਵਾਸੀਆਂ ਨੂੰ, ਜਿੰਨੇ ਵੀ ਹਲਕਾ ਸਾਹਨੇਵਾਲ ਦੇ ਨਾਲ ਨਾਲ ਪਿੰਡ ਨੇ, ਜਿਨ੍ਹਾਂ ਦੇ ਕੋਲ ਮਿੱਟੀ ਪਈ ਆ ਜਾਂ ਕੋਈ ਮਸ਼ੀਨਾਂ ਵਾ ਜਾਂ ਕੋਈ ਚੀਜ਼ ਆ, ਬਾਈ ਜੀ ਇੱਥੇ ਬੋਰੇ ਲੈ ਕੇ ਆਉਣ ਦੀ ਲੋੜ ਨਹੀਂ, ਬੋਰੇ ਮਿੱਟੀ ਦੇ ਭਰ ਕੇ ਲੈ ਕੇ ਆਓ, ਆਪਾਂ ਨੂੰ ਉਹ ਲਾਉਣ ਦੀ ਲੋੜ ਆ। ਇੱਥੇ ਤਾਂ ਮੈਂ ਇਹ ਦੇਖਿਆ ਵਾ, ਆਸੀ ਦਾ ਜਿੰਦਰ ਤੋਂ ਕੰਮ ਹੋ ਰਿਹਾ ਵਾ, ਦਈ ਦਿਨ ਰਾਤ ਇੱਥੇ ਰਹਿੰਦੇ ਆ। ਇੱਥੇ ਕੰਮ ਕਰਨ ਵਾਲੇ ਘੱਟ ਆ, ਠੀਕ ਆ ਜੀ, ਤੇ ਰੌਲਾ ਪਾਉਣ ਵਾਲੇ ਵੱਧ ਆ। ਇੱਥੇ ਕੋਈ ਲੱਗਦਾ ਨਹੀਂ ਹੈਗਾ, ਕੰਮ ਰੋਕਣ ਵਾਲੇ ਵੱਧ ਆਉਂਦੇ ਆ। ਅਸੀਂ ਤਾਂ ਅਪੀਲ ਇਹ ਕਰਨਾ ਵਾ, ਜਿਹਨਾਂ ਕੰਮ ਕਰਨਾ ਮੇਰਾ ਵੀਰ ਇੱਥੇ ਉਹੀ ਆਣ, ਜਿਹਨਾਂ ਪ੍ਰੋਪਰ ਕੰਡਾ ਕਰਨਾ ਵਾ ਉਹ ਇੱਥੇ ਨਾ ਆਉਣ। ਸਾਡੇ ਸਰਪੰਚ ਸਾਹਿਬ ਸੁਰਿੰਦਰ ਸਿੰਘ, ਕਰਮ ਸਿੰਘ ਸਰਪੰਚ ਮੇਰੇ ਵੀਰਾ ਜੀ, ਮਤਲਬ ਬਹੁਤ ਸਾਥ ਦੇ ਰਹੇ ਨੇ, ਰਾਤ ਦਿਨ ਇੱਥੇ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਵੱਧ ਤੋਂ ਵੱਧ ਸਾਥ ਦਿਓ, ਇਹੀ ਸਾਡੀ ਬੇਨਤੀ ਹੈ ਜੀ ਬਸ।
ਸਰ, ਕੀ ਸਥਿਤੀ ਹੈ ਇੱਥੇ?
ਅਹ ਜੀ ਅਸੀਂ ਸਸਰਾਲੀ ਬੰਨ੍ਹ ਤੇ ਖੜੇ ਹਾਂ। ਕੱਲ੍ਹ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀਗਾ, ਵਾਟਰ ਲੈਵਲ ਕਾਫੀ ਡਾਊਨ ਹੈ ਤੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਸਾਰਾ ਸਿਵਲ ਪ੍ਰਸ਼ਾਸਨ ਤੇ ਆਪਣੀ ਪਬਲਿਕ ਲੋਕਲ ਜਿਹੜੀ ਹੈਗੀ ਹੈ ਲੱਗੇ ਹੋਏ ਆ ਰਾਹਤ ਕਾਰਜਾਂ ਤੇ।
ਜੀ ਸਰ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਕੁਝ ਜਗ੍ਹਾ ਤੇ ਪਾਣੀ ਜਿਹੜਾ ਮਾਰ ਕਰ ਰਿਹਾ ਹੈ, ਆ ਪਿੱਛੇ ਵੀ ਦੇਖਿਆ ਜਾ ਰਿਹਾ ਇੱਕ ਬੰਨ ਲਗਾਇਆ ਗਿਆ ਆਰਜੀ ਤੌਰ ਤੇ, ਜਿਹੜਾ ਕਿਹਾ ਜਾ ਸਕਦਾ ਹੈ ਕਿ ਅੱਗੇ ਜਿਹੜਾ ਤਿਆਰ ਕੀਤਾ ਗਿਆ।
ਅਹ ਬੰਨ ਦੇ ਨਾਲ ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ, ਉਧਰ ਪਾਣੀ ਜ਼ਰੂਰ ਵੜਿਆ। ਉਹਦੇ ਅੱਗੇ ਅਸੀਂ ਆਰਜੀ ਮਤਲਬ ਲੋਕਾਂ ਨੇ ਤੇ ਮਿਲਟਰੀ ਨੇ ਨਾਲ ਮਿਲ ਕੇ ਆਰਜੀ ਬੰਨ ਲਾਇਆ ਹੈ ਤੇ ਉੱਥੇ ਤੱਕ ਹਾਲੇ ਤੱਕ ਸੇਫ ਹੈ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਵਾਟਰ ਲੈਵਲ ਡਾਊਨ ਹੈ ਕਾਫੀ।
ਅੱਛਾ ਸਰ, ਲੋਕਾਂ ਨੂੰ ਕੀ ਅਪੀਲ ਹੈ?
ਸ਼ਾਂਤੀ ਬਣਾਈ ਰੱਖਣ, ਪਬਲਿਕ ਨੂੰ ਤੇ ਪੁਲਿਸ ਨੂੰ, ਮਿਲਟਰੀ ਨੂੰ ਆਪਣਾ ਕੰਮ ਕਰਨ ਦੇਣ ਤੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਵੀ ਸਿਵਲ ਪ੍ਰਸ਼ਾਸਨ ਵੱਲੋਂ ਪ੍ਰੀਕੋਸ਼ਨਰੀ ਉਹ ਆਉਂਦੇ ਨੇ, ਉਹਨਾਂ ਨੂੰ ਫੋਲੋ ਕਰਨ।
ਜੀ ਤਾਂ ਸਰ, ਕਿਹਾ ਜਾ ਸਕਦਾ ਪਾਣੀ ਦਾ ਪੱਧਰ ਵਧਿਆ ਬਾਰਿਸ਼ ਕਰਕੇ?
ਹਾਂਜੀ, ਅੱਜ ਰਾਤ ਤੋਂ ਹੀ ਕਾਫੀ ਹਲਕੀ ਹਲਕੀ ਜੀ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਦੇਖੋ ਪਿੱਛੇ ਇਸ ਬਾਰਿਸ਼ ਦਾ ਇੰਨਾ ਫਰਕ ਨਹੀਂ ਪੈ ਰਿਹਾ, ਪਿੱਛੇ ਵਾਲੀ ਬਾਰਿਸ਼ ਦਾ ਜ਼ਿਆਦਾ ਫਰਕ ਪਿਆ।
ਠੀਕ ਹੈ।
ਮੇਰਾ ਸਸਰਾਲੀ ਕਲੋਨੀ ਪਿੰਡ ਆ ਜੀ।
ਜੀ।
ਅੰਗਰੇਜ਼ ਸਿੰਘ ਮੇਰਾ ਨਾਮ ਆ ਜੀ।
ਜੀ ਸਰ, ਇੱਥੇ ਕੀ ਸਥਿਤੀ ਆ? ਪਿੱਛੇ ਖੇਤਾਂ ਦੇ ਵਿੱਚ ਪਾਣੀ ਪੂਣੀ ਜਿਹਾ ਭਰਿਆ।
ਸਥਿਤੀ ਦਾ ਇਹ ਆ ਜੀ, ਇਹ ਖੇਤ ਅਸਲ ਨੀਵਾਂ ਸੀ, ਇਹ ਤੋਂ ਪਹਿਲਾਂ ਰੇਤਾ ਚੱਕ ਹੋਇਆ ਵਾ ਇਹ ਪੰਜ ਛੇ ਫੁੱਟ ਮਤਲਬ ਨੀਵਾਂ ਵਾ, ਤਾਂ ਪਾਣੀ ਗਿਆ ਵਾ।
ਜੀ।
ਜਿਹੜਾ ਬੰਨ ਸੀ, ਬੰਨ ਦਾ ਮਤਲਬ ਪਾੜ ਪੂਰਾ ਪਿਆ ਵਾ ਸਾਰਾ। ਗਾਹਾਂ ਦੇਖਿਆ, ਵੀਡੀਓ ਬਣਾ ਕੇ ਲੈ ਕੇ ਆਏ ਆ। ਮਤਲਬ ਬੰਨ ਸਾਰਾ ਅ, ਟੁੱਟ ਗਿਆ ਸਾਰਾ ਹੀ, ਜ਼ਮੀਨ ਦੇ ਮਤਲਬ ਬਰਾਬਰ ਪਾਣੀ ਚੱਲ ਰਿਹਾ ਵਾ। ਜੇ ਪਾਣੀ ਵੱਧਦਾ, ਪੰਜ ਛੇ ਫੁੱਟ ਪਾਣੀ ਵੱਧਦਾ ਵਾ, ਤਾਂ ਕੋਈ ਸਾਡੇ ਪਿੰਡ 'ਚ ਪਾਣੀ ਵੜੂਗਾ, ਉਦਾਂ ਨਹੀਂ ਦਾ ਕੋਈ ਇਹੋ ਜਿਹਾ ਮਾਹੌਲ ਨਹੀਂ। ਵੈਸੇ ਅਸੀਂ ਡੀਸੀ ਸਾਹਿਬ ਨੂੰ ਕਹਿ ਕੇ ਆਰਜੀ ਬੰਨ ਮਤਲਬ ਲਵਾ ਰਹੇ ਹਾਂ, ਨਾਲ ਪੱਥਰ ਲਵਾ ਰਹੇ ਹਾਂ, ਬੋਰੀ ਲਵਾ ਰਹੇ ਹਾਂ ਤੇ ਮਸ਼ੀਨਾਂ ਲੱਗੀਆਂ ਵਾ, ਤੇ ਇਹੋ ਜਿਹਾ ਕੋਈ ਮਾਹੌਲ ਖਰਾਬ ਨਹੀਂ ਹੈਗਾ, ਵਧੀਆ ਮਾਹੌਲ ਆ। ਬਾਕੀ ਡਰਨ ਦੀ ਕੋਈ ਲੋੜ ਨਹੀਂ। ਬਾਕੀ ਮੈਂ ਤਾਂ ਇਹੀ ਅਪੀਲ ਕਰਦਾ ਵਾਂ ਲੁਧਿਆਣਾ ਵਾਸੀਆਂ ਨੂੰ, ਜਿੰਨੇ ਵੀ ਹਲਕਾ ਸਾਹਨੇਵਾਲ ਦੇ ਨਾਲ ਨਾਲ ਪਿੰਡ ਨੇ, ਜਿਨ੍ਹਾਂ ਦੇ ਕੋਲ ਮਿੱਟੀ ਪਈ ਆ ਜਾਂ ਕੋਈ ਮਸ਼ੀਨਾਂ ਵਾ ਜਾਂ ਕੋਈ ਚੀਜ਼ ਆ, ਬਾਈ ਜੀ ਇੱਥੇ ਬੋਰੇ ਲੈ ਕੇ ਆਉਣ ਦੀ ਲੋੜ ਨਹੀਂ, ਬੋਰੇ ਮਿੱਟੀ ਦੇ ਭਰ ਕੇ ਲੈ ਕੇ ਆਓ, ਆਪਾਂ ਨੂੰ ਉਹ ਲਾਉਣ ਦੀ ਲੋੜ ਆ। ਇੱਥੇ ਤਾਂ ਮੈਂ ਇਹ ਦੇਖਿਆ ਵਾ, ਆਸੀ ਦਾ ਜਿੰਦਰ ਤੋਂ ਕੰਮ ਹੋ ਰਿਹਾ ਵਾ, ਦਈ ਦਿਨ ਰਾਤ ਇੱਥੇ ਰਹਿੰਦੇ ਆ। ਇੱਥੇ ਕੰਮ ਕਰਨ ਵਾਲੇ ਘੱਟ ਆ, ਠੀਕ ਆ ਜੀ, ਤੇ ਰੌਲਾ ਪਾਉਣ ਵਾਲੇ ਵੱਧ ਆ। ਇੱਥੇ ਕੋਈ ਲੱਗਦਾ ਨਹੀਂ ਹੈਗਾ, ਕੰਮ ਰੋਕਣ ਵਾਲੇ ਵੱਧ ਆਉਂਦੇ ਆ। ਅਸੀਂ ਤਾਂ ਅਪੀਲ ਇਹ ਕਰਨਾ ਵੀ ਜਿਹਨਾਂ ਕੰਮ ਕਰਨਾ ਮੇਰਾ ਵੀਰ ਇੱਥੇ ਉਹੀ ਆਣ, ਜਿਹਨਾਂ ਪ੍ਰੋਪਰ ਕੰਡਾ ਕਰਨਾ ਵਾ ਉਹ ਇੱਥੇ ਨਾ ਆਉਣ। ਸਾਡੇ ਸਰਪੰਚ ਸਾਹਿਬ ਸੁਰਿੰਦਰ ਸਿੰਘ, ਕਰਮ ਸਿੰਘ ਸਰਪੰਚ ਮੇਰੇ ਵੀਰਾ ਜੀ, ਮਤਲਬ ਬਹੁਤ ਸਾਥ ਦੇ ਰਹੇ ਨੇ, ਰਾਤ ਦਿਨ ਇੱਥੇ ਰਹੇ ਨੇ। ਅਸੀਂ ਤਾਂ ਇਹ ਕਹਿੰਦੇ ਵੱਧ ਤੋਂ ਵੱਧ ਸਾਥ ਦਿਓ, ਇਹੀ ਸਾਡੀ ਬੇਨਤੀ ਹੈ ਜੀ ਬਸ।
ਸਰ, ਕੀ ਸਥਿਤੀ ਹੈ ਇੱਥੇ?
ਅਹ ਜੀ ਅਸੀਂ ਸਸਰਾਲੀ ਬੰਨ੍ਹ ਤੇ ਖੜੇ ਹਾਂ। ਕੱਲ੍ਹ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀਗਾ, ਵਾਟਰ ਲੈਵਲ ਕਾਫੀ ਡਾਊਨ ਹੈ ਤੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਸਾਰਾ ਸਿਵਲ ਪ੍ਰਸ਼ਾਸਨ ਤੇ ਆਪਣੀ ਪਬਲਿਕ ਲੋਕਲ ਜਿਹੜੀ ਹੈਗੀ ਹੈ ਲੱਗੇ ਹੋਏ ਆ ਰਾਹਤ ਕਾਰਜਾਂ ਤੇ।
ਜੀ ਸਰ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਕੁਝ ਜਗ੍ਹਾ ਤੇ ਪਾਣੀ ਜਿਹੜਾ ਮਾਰ ਕਰ ਰਿਹਾ ਹੈ, ਆ ਪਿੱਛੇ ਵੀ ਦੇਖਿਆ ਜਾ ਰਿਹਾ ਇੱਕ ਬੰਨ ਲਗਾਇਆ ਗਿਆ ਆਰਜੀ ਤੌਰ ਤੇ, ਜਿਹੜਾ ਕਿਹਾ ਜਾ ਸਕਦਾ ਹੈ ਕਿ ਅੱਗੇ ਜਿਹੜਾ ਤਿਆਰ ਕੀਤਾ ਗਿਆ।
ਅਹ ਬੰਨ ਦੇ ਨਾਲ ਜਿਹੜੀਆਂ ਨੀਵੀਆਂ ਜ਼ਮੀਨਾਂ ਸੀਗੀਆਂ, ਉਧਰ ਪਾਣੀ ਜ਼ਰੂਰ ਵੜਿਆ। ਉਹਦੇ ਅੱਗੇ ਅਸੀਂ ਆਰਜੀ ਮਤਲਬ ਲੋਕਾਂ ਨੇ ਤੇ ਮਿਲਟਰੀ ਨੇ ਨਾਲ ਮਿਲ ਕੇ ਆਰਜੀ ਬੰਨ ਲਾਇਆ ਹੈ ਤੇ ਉੱਥੇ ਤੱਕ ਹਾਲੇ ਤੱਕ ਸੇਫ ਹੈ, ਕੋਈ ਇਹੋ ਜਿਹੀ ਗੱਲ ਹੈ ਨਹੀਂ। ਵਾਟਰ ਲੈਵਲ ਡਾਊਨ ਹੈ ਕਾਫੀ।
ਅੱਛਾ ਸਰ, ਲੋਕਾਂ ਨੂੰ ਕੀ ਅਪੀਲ ਹੈ?
ਸ਼ਾਂਤੀ ਬਣਾਈ ਰੱਖਣ, ਪਬਲਿਕ ਨੂੰ ਤੇ ਪੁਲਿਸ ਨੂੰ, ਮਿਲਟਰੀ ਨੂੰ ਆਪਣਾ ਕੰਮ ਕਰਨ ਦੇਣ ਤੇ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਜਿਹੜੇ ਵੀ ਸਿਵਲ ਪ੍ਰਸ਼ਾਸਨ ਵੱਲੋਂ ਪ੍ਰੀਕੋਸ਼ਨਰੀ ਉਹ ਆਉਂਦੇ ਨੇ, ਉਹਨਾਂ ਨੂੰ ਫੋਲੋ ਕਰਨ।
ਜੀ ਤਾਂ ਸਰ, ਕਿਹਾ ਜਾ ਸਕਦਾ ਪਾਣੀ ਦਾ ਪੱਧਰ ਵਧਿਆ ਬਾਰਿਸ਼ ਕਰਕੇ?
ਹਾਂਜੀ, ਅੱਜ ਰਾਤ ਤੋਂ ਹੀ ਕਾਫੀ ਹਲਕੀ ਹਲਕੀ ਜੀ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਦੇਖੋ ਪਿੱਛੇ ਇਸ ਬਾਰਿਸ਼ ਦਾ ਇੰਨਾ ਫਰਕ ਨਹੀਂ ਪੈ ਰਿਹਾ, ਪਿੱਛੇ ਵਾਲੀ ਬਾਰਿਸ਼ ਦਾ ਜ਼ਿਆਦਾ ਫਰਕ ਪਿਆ।
ਠੀਕ ਹੈ।